ਸੋ ਗੱਲ ਕਰਾਂਗੇ Deepika Padukone ਦੇ ਬਾਰੇ। Deepika Padukone ਇੱਕ Bollywood ਦੀ ਉਹ ਆਈਕਨ ਹੈ ਜਿਸ ਨੂੰ ਹਰ ਕੋਈ ਦੇਖਦਾ ਹੈ ਔਰ ਹਰ ਕੋਈ ਫੋਲੋ ਕਰਦਾ ਹੈ। ਮਤਲਬ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ Deepika Padukone ਸਭ ਦੇ ਲਈ ਮੋਟੀਵੇਸ਼ਨ ਹੈ, ਸਭ ਦੇ ਲਈ ਇੰਸਪੀਰੇਸ਼ਨ ਹੈ ਔਰ ਸਭ ਦੇ ਲਈ ਜੋ ਹੈ ਇੱਕ ਆਈਡਲ ਹੈ। ਤੁਹਾਨੂੰ ਦੱਸ ਦਿੰਦੇ ਕਿ Deepika Padukone ਨੇ ਥੋੜਾ ਸਮਾਂ ਪਹਿਲਾਂ ਹੀ ਆਪਣੀ ਬੇਟੀ ਨੂੰ ਜਨਮ ਦਿੱਤਾ, ਜਿਸ ਤੋਂ ਬਾਅਦ ਉਹ ਖੂਬ ਚਰਚਾਵਾਂ ਦੇ ਵਿੱਚ ਆਈ, ਖੂਬ ਜੋ ਹੈ ਚਰਚਾਵਾਂ ਬਟੋਰੀਆਂ। ਤੁਹਾਨੂੰ ਹੁਣ ਦੱਸ ਦਿੰਦੇ ਹਾਂ ਕਿ Deepika Padukone ਦੀ ਇੱਕ ਸਟੇਟਮੈਂਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਫਿਲਹਾਲ ਦੇ ਲਈ ਉਹ ਇਸ ਸਮੇਂ ਜੋ ਨੇ ਆਪਣੀ ਬੇਟੀ ਨੂੰ ਸਮਾਂ ਦੇ ਰਹੇ ਨੇ ਔਰ ਆਪਣੇ ਕੰਮ ਨੂੰ ਨਹੀਂ ਸਮਾਂ ਦੇ ਰਹੇ, ਯਾਨੀ ਕਿ ਆਪਣੇ ਕੰਮ ਵੱਲ ਘੱਟ ਫੋਕਸਡ ਹੋ ਕੇ ਆਪਣੀ ਬੇਟੀ ਯਾਨੀ ਕਿ ਦੁਆ ਪਾਦੂਕੋਨ ਦੇ ਵੱਲ ਜ਼ਿਆਦਾ ਫੋਕਸਡ ਨੇ। ਔਰ ਉਹ ਜਿਹੜੇ ਨੇ ਜਲਦ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਆਪਾਂ ਨੂੰ ਬਹੁਤ ਵੱਡੇ ਵੱਡੇ ਪ੍ਰੋਜੈਕਟਸ ਦੇ ਵਿੱਚ ਨਜ਼ਰ ਆਉਣ, ਪਰ ਫਿਲਹਾਲ ਦੇ ਲਈ ਉਹ ਆਪਣੀ ਬੇਟੀ ਦੇ ਲਈ ਬਹੁਤ ਜ਼ਿਆਦਾ ਫੋਕਸਡ ਹੋ ਕੇ ਉਸ ਨੂੰ ਨਰਿਸ਼ ਕਰ ਰਹੇ ਨੇ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ Deepika Padukone ਨੇ ਆਪਣੀ Bollywood ਇੰਡਸਟਰੀ ਦੇ ਵਿੱਚ ਇੱਕ ਚੰਗਾ ਨਾਮਣਾ ਖੱਟ ਕੇ ਬਹੁਤ ਸਾਰੇ ਜਿਹੜੇ ਅਵਾਰਡਸ ਨੇ ਉਹ ਆਪਣੇ ਨਾਮ ਕੀਤੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪ੍ਰਕਾਸ਼ ਪਾਦੂਕੋਨ ਜਿਹੜੇ ਬੈਡਮਿੰਟਨ ਪਲੇਅਰ, ਉਹਨਾਂ ਦੇ ਬੇਟੀ Deepika Padukone, ਕੌਣ ਨਹੀਂ ਜਾਣਦਾ ਉਹਨਾਂ ਨੂੰ। ਸੋ ਤੁਹਾਨੂੰ ਦੱਸ ਦਿੰਦੇ ਦੋ ਹਜ਼ਾਰ ਛੇ ਦੇ ਵਿੱਚ ਕੈਨੇਡਾ ਫਿਲਮ ਐਸ਼ਵਰਿਆ, ਕਹਿ ਸਕਦੇ ਹਾਂ ਅਸੀਂ ਕਿ ਇਸ ਫਿਲਮ ਦੇ ਵਿੱਚ ਅਸੀਂ ਦੇਖਿਆ ਸੀਗਾ ਕਿ Deepika Padukone ਨਜ਼ਰ ਆਏ ਸ਼ਾਹਰੁਖ ਖਾਨ ਦੇ ਨਾਲ ਓਮ ਸ਼ਾਂਤੀ ਓਮ ਦੇ ਵਿੱਚ ਦੋ ਹਜ਼ਾਰ ਸੱਤ। ਇੱਕ ਤਰ੍ਹਾਂ ਨਾਲ ਡੈਬਿਊ ਅਗਰ ਉਹਨਾਂ ਨੇ ਕੀਤਾ ਕਿਸੇ ਫਿਲਮ ਦੇ ਨਾਲ ਤੇ ਉਹ Break ਅਗਰ ਕਿਸੇ ਨੇ ਦਿੱਤੀ ਹੈ ਤਾਂ ਉਹ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਸ਼ਾਹਰੁਖ ਖਾਨ ਨੇ Break ਦਿੱਤੀ ਹੈ। ਓਮ ਸ਼ਾਂਤੀ ਓਮ ਫਿਲਮ ਦੇ ਵਿੱਚ Deepika Padukone ਨੇ ਆਪਣਾ ਕੰਮ ਕਰਕੇ ਦਿਖਾਇਆ ਔਰ ਉਸ ਕੰਮ ਤੋਂ ਬਾਅਦ Deepika Padukone ਨੂੰ ਇੰਡਸਟਰੀ ਦੇ ਵਿੱਚ ਬਹੁਤ ਸਾਰਾ ਕੰਮ ਕਰਨ ਨੂੰ ਮਿਲਿਆ। ਉਸ ਤੋਂ ਬਾਅਦ ਉਹਨਾਂ ਨੂੰ ਬੈਸਟ ਐਕਟਰਸ ਦਾ ਅਵਾਰਡ ਮਿਲਿਆ, ਫੀਮੇਲ ਡੈਬਿਊ, ਯਾਨੀ ਕਿ ਪਹਿਲੀ ਫਿਲਮ ਕਰਨ ਤੋਂ ਬਾਅਦ ਹੀ ਉਹਨਾਂ ਨੇ ਬੈਸਟ ਐਕਟਰਸ ਦਾ ਅਵਾਰਡ ਆਪਣੇ ਨਾਮ ਕਰ ਲਿਆ। ਫਿਰ ਦੋ ਹਜ਼ਾਰ ਨੌ ਦੇ ਵਿੱਚ ਉਹਨਾਂ ਨੇ ਕੀਤੀ ਲਵ ਆਜਕਲ, ਜਿਸ ਦੇ ਵਿੱਚ ਉਹਨਾਂ ਨੇ ਖੂਬ ਵਧੀਆ ਕੰਮ ਕੀਤਾ। ਕਾਕਟੇਲ ਦੋ ਹਜ਼ਾਰ ਬਾਰਾਂ ਦੇ ਵਿੱਚ ਕੀਤੀ ਉਹਨਾਂ ਨੇ, ਯੇ ਜਵਾਨੀ ਹੈ ਦੀਵਾਨੀ, ਚੇਨਈ ਐਕਸਪ੍ਰੈਸ, ਇਸ ਤੋਂ ਬਾਅਦ ਇਲਾਵਾ ਹੈਪੀ ਨਿਊ ਈਅਰ, ਸੰਜੇ ਲੀਲਾ ਬੰਸਾਲੀ ਦੀਆਂ ਬਹੁਤ ਸਾਰੀਆਂ ਫਿਲਮਾਂ ਜਿਵੇਂ ਅਸੀਂ ਕਹਿ ਸਕਦੇ ਹਾਂ ਬਾਜੀਰਾਓ ਮਸਤਾਨੇ, ਪਦਮਾਵਤ। ਇਸ ਤੋਂ ਇਲਾਵਾ ਹਾਲੀਵੁੱਡ ਐਕਸ਼ਨ ਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ, ਰਿਟਰਨ ਆਫ ਐਗਜ਼ੈਂਡਰ ਕੇਜ, ਇਸ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ ਹੈ ਔਰ ਅਵਾਰਡਸ ਜਿੱਤੇ ਨੇ, ਬੈਸਟ ਐਕਟਰਸ ਦੇ ਆਪਣੇ ਨਾਮ ਕੀਤੇ ਨੇ। ਕਾਲਕੀ ਫਿਲਮ ਹੋ ਗਈ, ਪਠਾਨ ਫਿਲਮ ਹੋ ਗਈ। ਸੋ ਰਣਵੀਰ ਦੇ ਨਾਲ ਵਿਆਹ ਕਰਾਉਣ ਤੋਂ ਬਾਅਦ Deepika Padukone ਨੂੰ ਹੋਰ ਵੀ ਜ਼ਿਆਦਾ ਇੰਡਸਟਰੀ ਦੇ ਵਿੱਚ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਕੰਮ ਮਿਲਣਾ ਸ਼ੁਰੂ ਹੋਇਆ। ਪਹਿਲਾਂ ਵੀ ਹਾਲਾਂਕਿ ਬਹੁਤ ਅੱਛਾ ਕੰਮ ਕਰ ਰਹੀ ਸੀ ਔਰ ਰਣਵੀਰ ਨੂੰ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ। ਰਣਵੀਰ ਦੀਪਿਕਾ ਦੀ ਜੋੜੀ ਜੋ ਹੈ ਹਮੇਸ਼ਾ ਲਾਈਮਲਾਈਟ ਦੇ ਵਿੱਚ ਨਜ਼ਰ ਆਉਂਦੀ ਹੈ, ਲਾਈਮਲਾਈਟ ਬਟੋਰਦੀ ਨਜ਼ਰ ਆਉਂਦੀ ਹੈ। ਸੋ ਦੀਪਿਕਾ ਦੀ ਸਟੇਟਮੈਂਟ ਦੇ ਬਾਰੇ ਅੱਜ ਅਸੀਂ ਤੁਹਾਨੂੰ ਦੱਸਣ ਦੇ ਲਈ ਸਪੈਸੀਫਿਕਲੀ ਇਨਫੋਰਮੇਸ਼ਨ ਦੇ ਰਹੇ ਹਾਂ ਕਿ ਉਹ ਆਪਣੀ ਬੇਟੀ ਦੇ ਨਾਲ ਫਿਲਹਾਲ ਸਮਾਂ ਬਤੀਤ ਕਰ ਰਹੇ ਨੇ ਦੋਨੋਂ ਪੇਰੈਂਟਸ, ਔਰ ਫਿਲਮਾਂ ਦੇ ਵਿੱਚ ਹੋ ਸਕਦਾ ਲੰਬੇ ਸਮੇਂ ਤੱਕ ਸਾਨੂੰ Deepika Padukone ਨਜ਼ਰ ਨਾ ਆਉਣ, ਪਰ ਹਾਂ ਕਿਤੇ ਵੀ ਉਹ ਸਪੌਟ ਹੁੰਦੀ ਹੈ ਤਾਂ ਉਹਨਾਂ ਦੇ ਕਲਿੱਪਸ ਜਿਹੜੇ ਨੇ ਉਹ ਜ਼ਰੂਰ ਸਾਹਮਣੇ ਆਉਂਦੇ ਨੇ। ਸੋ ਹਾਲੇ ਤੱਕ ਉਹਨਾਂ ਨੇ ਆਪਣੀ ਬੇਟੀ ਦਾ ਜੋ ਫੇਸ ਹੈ ਉਹ ਰਿਵੀਲ ਨਹੀਂ ਕੀਤਾ ਹੈ, ਲੇਕਿਨ ਜਦੋਂ ਵੀ ਰਿਵੀਲ ਹੋਏਗਾ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਫੈਲੇਗਾ।